ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤਾਜ਼ੀ ਸੂਈ ਵੀ ਤੇ ਇੱਕ ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਕਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਬਾਈ ਦਾ ਨੰਬਰ ਟਾਈਟਲ 'ਚ ਲਿਖਾਂਗੇ ਭਰਾ, ਸਕਰੀਨ ਦੇ ਉੱਪਰ ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ ਉੱਥੇ ਨੰਬਰ ਲਿਖਿਆ ਹੁੰਦਾ ਬਾਈ ਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ। ਹਾਂਜੀ ਵੀ ਪਹਿਲੀ ਵੈੜ ਦੀ ਜਾਣਕਾਰੀ ਬਾਈ।
ਇਹ ਪਹਿਲੇ ਸੂਏ ਸੂਈ ਆ ਬਾਈ।
ਹਾਂਜੀ।
ਅੱਜ ਤੀਜਾ ਦਿਨ ਆ, ਬੱਸੀ ਮਗਰ ਦੀ।
ਬੱਸੀ ਮਗਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਰਾ।
ਤੀਜਾ ਦਿਨ ਆ, ਹੁਣ ਬੌਲੀ ਹੋਊਗੀ 11-12 ਕਿਲੋ ਬਾਈ।
ਠੀਕ ਹੈ ਜੀ।
ਹਾਂ।
ਲਓ ਭਰਾ, ਬੱਸੀ ਬਹੁਤ ਸੋਹਣੀ ਹੈ ਮਗਰ। ਠੀਕ,
ਯਾਰ ਤੀਜਾ ਦਿਨ ਆ, ਸੀਲ ਠੰਡੀ ਆ, ਇੱਕ ਨੰਬਰ ਲੈ ਪੂਰੀ, ਜਿਵੇਂ ਮਰਜ਼ੀ ਬੈਠਾ ਰਹਿ ਥੱਲੇ ਕੁਛ ਕਹਿ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲੋ ਗੱਲ ਬਹੁਤ ਸੋਹਣਾ ਭਰਾ।
ਹਾਂ, ਪੂਰੀ ਵਧੀਆ ਦੰਦਾਂ ਜੀ ਉਹ।
ਠੀਕ ਹੈ ਜੀ।
ਹਾਂ, ਦੁੱਗੀ ਖਣੀ ਚੌਗੀ ਹੋਈ ਆਈ ਆ ਬਸ।
ਠੀਕ ਹੈ ਜੀ, ਠੀਕ ਹੈ ਬਾਈ।
ਤੋਰ ਕੇ ਦਿਖਾ ਦਿੰਦੇ ਆਪਾਂ
ਰੇਟ ਜਮਾ ਜਾਇਜ਼ ਦੱਸ ਦੇ ਕਿੰਨੇ ਦਾ ਬਸ ਦੇਣ ਲੈਣ
ਰੇਟ ਪਹਿਲਾਂ ਆਪਾਂ ਤੋਰ ਤੂਰ ਕੇ ਦਿਖਾ ਦਈਏ, ਟਿਕਾ ਕੇ ਰੇਟ ਵੀ ਟਿਕਾ ਕੇ ਮੰਗਾਂਗੇ।
ਰੇਟ ਕਾ ਕੇ ਮੰਗੇਗਾ?
ਹਾਂ, ਬੱਸੀ ਚੰਗੀ ਵਾਲੀ ਆ।
ਠੀਕ ਹੈ ਜੀ। ਅੱਛਾ ਜੀ।
ਬੱਸੀ ਤੋਂ 16 ਕਿਲੋ ਦੇਣਾ
ਠੀਕ ਹੈ ਜੀ। ਲੋ ਭਰਾ, ਸੂਆ ਕਿਵੇਂ ਦੱਸਿਆ ਬਾਈ?
ਐ 16 ਕਿਲੋ ਘੱਟ ਹੈ।
ਸੂਆ ਫਾੜੀ ਵਾਲਾ ਲੇਵਾ ਭਰਾ ਦੇਖ ਸਕਦੇ।
ਪਹਿਲੇ ਸੂਏ ਸੂਈ ਆ ਬਈ। ਹਾਂ,
ਚੱਲ ਲਓ ਜੀ, ਕੱਦ ਬੈੱਡ ਸੁੱਕਣਾ ਕਰਮਾਂ ਦਾ ਸੋਹਣਾ।
ਅੱਜ ਤੀਜਾ ਦਿਨ ਹੈ, ਸਹੀ 11 ਤੋਂ 12 ਕਿਲੋ ਦੁੱਧ ਤਿਆਰ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
16 ਦੇ ਦੂਗੀ ਆਰਾਮ ਨਾਲ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ।
ਬਹੁਤ ਵਧੀਆ ਹੈਗੀ ਸੀ, ਜੇਰ ਜੂ ਰੋਕਿਆ ਜਮਾ ਕੰਪਲੀਟ।
ਠੀਕ ਹੈ ਜੀ, ਠੀਕ। ਜੇਰ ਜੂਰ ਪੈ ਗਈ ਬਈ।
ਹਾਂ,
ਠੀਕ ਹੈ ਜੀ। ਦੱਸ ਦੇ ਭਰਾ ਰੇਟ।
ਮੁੱਲ ਦਾ ਵਾਹ 55 ਦੇ ਦਾਂਗੇ ਬਾਈ।
55,000 ਰੁਪਏ।
ਹਾਂ,
ਠੀਕ ਹੈ ਜੀ, 55,000 ਰੁਪਏ ਬਾਈ ਰੇਟ ਕੀਤਾ ਬਾਈ ਨੇ। ਠੀਕ ਹੈ ਜੀ। ਹਾਂਜੀ ਵੀ ਦੂਜੀ ਦੱਸੋ ਜਾਣਕਾਰੀ।
ਇਹ ਤੇ ਬਾਈ ਆਪਣਾ ਦੂਜੇ ਸੂਏ ਸੂਗੀ ਹੁਣ, ਜਰਸੀ ਹੈ ਕ੍ਰਾਸ।
ਹਾਂਜੀ
ਇਹ ਦੁੱਧੋਂ ਡਰਾਈ ਕਰਤੀ ਆਪਾਂ, 2 ਮਹੀਨੇ ਬਾਕੀ ਹੈ ਤੇ 7 ਮਹੀਨੇ ਦੀ ਗੱਭਣ ਹੋ ਗਈ, 8ਵਾਂ ਲੱਗ ਗਿਆ।
ਠੀਕ ਹੈ। ਰੇਟ ਭਰਾ ਜਾਇਜ਼ ਆ
ਇਹਦਾ ਰੇਟ ਤੇ ਆਪਾਂ ਜਾਇਜ਼ ਜਾਇਜ਼ 40 ਹੋਈ ਹੈ।
40,000।
ਹਾਂ,
ਤੋਰ ਦੋ ਭਰਾ, ਕੱਦ ਵੱਡ ਸਖਣਾ ਚੰਗਾ
ਬਹੁਤ ਵਧੀਆ ਦਿੱਤਾ ਇਹਨੇ 18 ਕਿਲੋ ਦੁੱਧ, ਪਰ ਪਹਿਲੇ
ਕਰਮਾਂ ਵਾਲੀ ਦਾ। ਠੀਕ ਹੈ, ਇੱਧਰ ਤੋਰ ਦੇ ਬਈ, ਲੰਮਾ ਤੁਹਾਨੂੰ ਸਾਹਮਣੇ।
ਐਂ ਜਮਾ ਕੰਡੇ ਵਾਲਾ
ਲਓ ਜੀ।
18 ਲੀਟਰ ਦੁੱਧ ਦਿੱਤਾ ਹੋਇਆ ਇਹਦਾ।
ਠੀਕ ਹੈ ਜੀ,
ਹੁਣ ਦੂਜੇ ਵਾਸਤੇ ਗੱਭਣ ਹੈਗੀ, 8ਵਾਂ ਮਹੀਨਾ ਲੱਗ ਗਿਆ।
ਠੀਕ ਹੈ ਜੀ, ਠੀਕ ਹੈ। ਲਓ, ਠੀਕ ਹੈ ਜੀ, ਠੀਕ ਹੈ।
ਸੀਲ ਸਾਊ ਇਹ ਵੀ ਬਹੁਤ ਆ ਬਈ। ਹਾਂ, ਵਧੀਆ ਕੱਦ ਵਜਨ ਦੀ ਹੈ।
ਮੋੜ ਦੋ ਭਰਾ। ਲਓ ਜੀ।
ਇਹ ਸਾਂਭਣ ਵਾਲਾ ਲੈ ਲੈਂਦਾ ਕੋਈ, ਚਲੋ ਆਪਾਂ ਤਾਂ ਵੇਚਣੀ ਵੀ ਹੈ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.